ਜੱਗ ਤੋਂ ਨਿਆਰਾ ਪੀਰ ਨਾਨਕੀ ਦਾ ਵੀਰ ਸੀ, ਰਾਜਿਆਂ ਦਾ ਰਾਜਾ ਤੇ ਫ਼ਕੀਰਾਂ ਦਾ ਫ਼ਕੀਰ ਸੀ। ਵਾਲੀ ਸਾਰੇ ਜੱਗ ਦਾ ਤੇ ਸੱਚ ਦਾ ਪੁਜਾਰੀ ਏ, ਏਕੇ ਵਾਲੀ ਜੱਗ ਤੇ ਖੁਸ਼ਬੂ ਉਹ ਖਿਲਾਰੀ ਏ। ਜ਼ਿੰਦਗੀ ਨਿਆਰੀ ਉਹਦੇ ਗੁਣਾਂ ਦੀ ਪਟਾਰੀ ਏ, ਸੱਚਿਆਂ ਦਾ ਸੰਗੀ ਬਾਬਾ ਮਾੜਿਆਂ ਦਾ ਧੀਰ ਸੀ, ਜੱਗ ਤੋਂ ਨਿਆਰਾ ਪੀਰ ਨਾਨਕੀ ਦਾ ਵੀਰ ਸੀ। ਜੱਗ ਉੱਤੇ ਸਾਂਝਾਂ ਵਾਲੇ ਮਹਿਲਾਂ ਨੂੰ ਉਸਾਰਦਾ, ਈਰਖਾ ਤੇ ਸਾੜਿਆਂ ਨੂੰ ਪਲਾਂ 'ਚ ਨਕਾਰਦਾ, ਮਿੱਠੇ ਮਿੱਠੇ ਬੋਲਾਂ ਨਾਲ ਬਾਣੀ ਨੂੰ ਸ਼ਿੰਗਾਰਦਾ, ਤੋੜ ਦਿੱਤੀ ਗੁਰਾਂ ਨੇ ਪਖੰਡ ਦੀ ਲਕੀਰ ਸੀ, ਜੱਗ ਤੋਂ ਨਿਆਰਾ ਪੀਰ ਨਾਨਕੀ ਦਾ ਵੀਰ ਸੀ। ਠੱਗਾਂ ਨੂੰ ਬਣਾ ਕੇ ਬੰਦਾ ਪਲਾਂ ਵਿੱਚ ਤਾਰਿਆ, ਤਪਦੇ ਕੜਾਹਿਆਂ ਤਾਈਂ ਪਲਾਂ ਵਿੱਚ ਠਾਰਿਆ, ਬਾਬਰਾਂ ਤੇ ਜਾਬਰਾਂ ਨੂੰ ਉਸ ਨੇ ਵੰਗਾਰਿਆ, ਠਾਰ ਦੇਵੇ ਸੀਨੇ ਮਿੱਠੇ ਮਿੱਠੇ ਬੋਲਾਂ ਦੀ ਤਸੀਰ ਨੂੰ, ਜੱਗ ਤੋਂ ਪਿਆਰਾ ਵੀਰ ਨਾਨਕੀ ਦਾ ਵੀਰ ਸੀ। ਮਾਨਸ ਕੀ ਜਾਤ ਸਭੇ ਏਕੋ ਪਹਿਚਾਨਦਾ, ਇੱਕੋ ਓੰਕਾਰ ਵਾਲੇ ਭੇਦ ਸਾਰੇ ਜਾਣਦਾ, ਵਸਦਾ ਦਿਲਾਂ ਵਿੱਚ ਦਿਲਾਂ ਦੀਆਂ ਜਾਣਦਾ, ਜੱਗ ਦਾ ਉਹ ਪਾਂਧੀ ਉਹਦੀ ਮੋਹਣੀ ਤਸਵੀਰ ਸੀ, ਜੱਗ ਤੋਂ ਨਿਆਰਾ ਵੀਰ ਨਾਨਕੀ ਦਾ ਵੀਰ ਸੀ, ਜੱਗ ਤੋਂ ਨਿਆਰਾ ਪੀਰ ਨਾਨਕੀ ਦਾ ਵੀਰ ਸੀ। ਨਿਰਭਉ ਨਿਰਵੈਰ ਸਦਾ ਉਹ ਗਾਉਂਦਾ ਸੀ, ਭੁੱਖਿਆਂ ਨੂੰ ਸੱਚਾ ਸੌਦਾ ਕਰਕੇ ਛਕਾਉਂਦਾ ਸੀ। 13 13 ਤੋਲਦਾ ਤੇ ਰੱਬ ਨੂੰ ਧਿਆਉਂਦਾ ਸੀ, ਜੱਗ ਦਾ ਹਨੇਰਾ ਤੱਕੇ ਡਾਢਾ ਦਿਲਗੀਰ ਸੀ, ਜੱਗ ਤੋਂ ਨਿਆਰਾ ਪੀਰ ਨਾਨਕੀ ਦਾ ਵੀਰ ਸੀ। ਪਖੰਡ ਦੇ ਹਨੇਰਿਆਂ 'ਚ ਚਾਨਣ ਫੈਲਾਉਂਦਾ ਏ, ਮੁੱਲਾਂ ਤੇ ਮੁਲਾਣਿਆਂ ਦੇ ਭਰਮ ਮਿਟਾਉਂਦਾ ਏ। ਘੁੰਮ ਜਾਵੇ ਮੱਕਾ ਆਪੇ ਕਾਦਰੋਂ ਘੁਮਾਇਆ ਏ, ਹੋਕਾ ਦਿੱਤਾ ਗਲੀ ਗਲੀ ਸੱਚ ਦਾ ਸਫ਼ੀਰ ਸੀ, ਜੱਗ ਤੋਂ ਨਿਆਰਾ ਪੀਰ ਨਾਨਕੀ ਦਾ ਵੀਰ ਸੀ।